ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਜੀ ਆਪਣੀ ਮਲੋਟ ਸ਼ਹਿਰ ਤੋਂ। ਬਾਈ ਕੋਲ ਬਰੀਡ ਵੀ ਹੈ ਘਰੇ ਤੇ ਬਾਈ ਡਾਕਟਰੀ ਦਾ ਕੰਮ ਵੀ ਕਰਦਾ, ਨਾਲ AIT worker ਹੈ। ਸੋਹਣੀ ਬਰੀਡ ਤਿਆਰ ਕੀਤੀ ਹੈ। ਪਹਿਲਾਂ ਤਾਂ ਆਪਾਂ ਡਿਟੇਲ ਇਹਦੀਆਂ ਗਾਵਾਂ ਦੀ ਲੈਂਦੇ ਆ ਵੀ ਇਹਦੇ ਕੋਲੇ ਇਹ ਕਿਹੜੀਆਂ ਗਾਵਾਂ ਨੇ, ਕਿੰਨਾ ਦੁੱਧ ਤੇ ਕਿਹੜੇ ਕਿਹੜੇ ਸੀਮਨ ਦੀਆਂ ਤੇ ਕਿਹੜੇ ਸੀਮਨਾਂ ਤੋਂ ਅੱਗੇ AI ਹੋਈ। ਚੰਗੇ ਸੀਮਨਾਂ ਤੋਂ ਬਾਈ ਨੇ AI ਕੀਤੀ ਹੋਈ ਹੈ ਤੇ ਨਾਲ ਬਾਈ Accuvance ਦਾ ਸੀਮਨ ਵੀ ਯੂਜ਼ ਕਰ ਰਿਹਾ ਤੇ ਕੰਸੈਪਸ਼ਨ ਵਗੈਰਾ ਦੀ ਡਿਟੇਲ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੋ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਬਾਈ ਜੀ?
ਮੇਰਾ ਨਾਮ ਹੈਗਾ ਡਾਕਟਰ ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ। ਪਿੰਡ ਕਿਹੜਾ ਜੀ ਇਹ ਜਿੱਥੇ ਖੜੇ ਆਪਾਂ?
ਇਹ ਪਿੰਡ ਮਲੋਟ ਹੈ ਜੀ।
ਮਲੋਟ।
ਹਾਂਜੀ।
ਠੀਕ ਹੈ ਜੀ। ਤੇ ਕਿਹੜੇ ਏਰੀਏ ਵਿੱਚ ਤੁਸੀਂ AI ਕਰਨ ਜਾਂਦੇ ਹੋ ਇੱਥੋਂ, ਮਤਲਬ ਕਿੰਨੇ ਕਿਲੋਮੀਟਰ ਤੱਕ ਹੈ ਤੁਹਾਡਾ?
ਮੈਂ ਜੀ ਮਲੋਟ, ਭਗਵਾਨਪੁਰਾ ਤੇ ਸਰਾਵਾਂ ਬੋਦਲਾਂ ਸਰ।
ਹਾਂਜੀ। ਠੀਕ ਹੈ, ਸਰਾਵਾਂ ਬੋਦਲਾਂ 'ਚ ਤੁਸੀਂ ਕੰਮ ਕਰਦੇ ਹੋ?
ਹਾਂਜੀ, ਹਾਂਜੀ।
ਸਰਾਵਾਂ ਬੋਦਲਾਂ, ਭਗਵਾਨਪੁਰਾ ਤੇ ਮਲੋਟ 'ਚ ਕਿਸੇ ਨੇ AI ਕਰਾਉਣੀ ਹੈ ਤਾਂ ਆਪਾਂ ਤੁਹਾਡਾ ਨੰਬਰ ਦੇ ਦਿੰਦੇ ਹਾਂ ਨਾ ਜੀ।
ਹਾਂਜੀ, ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਸੀ ਚੰਗੇ ਸੀਮਨਾਂ ਦੀ AI ਕੀਤੀ, ਜਿਵੇਂ ਇਹ ਗਾਂ ਖੜੀ ਹੈ ਸਾਹਮਣੇ ਆਪਣੇ ਕੋਲ, ਇਹਦੇ ਕਿਹੜਾ ਬੁੱਲ ਲੱਗਿਆ?
ਸਰ, ਇਹਨੂੰ ਸਰ PDFA ਦਾ ਸਰ ਡ੍ਰਿਫਟਰ ਬੁੱਲ ਦੇ ਨਾਲ ਸਰ ਹੁਣ AI ਕੀਤੀ ਹੋਈ ਸਰ।
PDFA ਦੇ ਸੀਮਨ ਲਾਇਆ?
ਹਾਂਜੀ, ਹਾਂਜੀ।
ਇੱਕ ਉਹ ਗਾਂ ਅੰਦਰ ਖੜੀ ਆਪਣੀ।
ਹਾਂਜੀ।
ਕਾਲੀ।
ਉਹਨੂੰ ਵੀ ਸਰ ਜੀ ਆਪਾਂ PDFA ਦਾ ਡ੍ਰਿਫਟਰ ਬੁੱਲ।
ਉਹ ਵੀ ਡ੍ਰਿਫਟਰ ਲੱਗਿਆ?
ਹਾਂਜੀ, ਹਾਂਜੀ, ਡ੍ਰਿਫਟਰ ਲੱਗਾ ਹੋਇਆ ਸਰ ਜੀ।
ਠੀਕ ਹੈ, ਤੇ ਆਹ ਵੈੜ ਹੈਗੀ ਆ?
ਇਹ ਸਰ PDFA ਦਾ ਸਰ, ਨਾ ਸਰ, ਇਹ ABS ਦਾ ਫਾਇਰ ਬੁੱਲ ਸੀ, ਉਹਦੀ
ਇਹ ਅੱਗੇ AI ਹੋ ਗਈ ਇਹਦੀ?
ਹਾਂਜੀ, ਨਹੀਂ ਸਰ, ਅੱਗੇ ਨਹੀਂ ਸਰ ਕੀਤੀ ਸਰ।
ਅੱਛਾ।
ਕਿਉਂਕਿ ਕਰਨੀ ਆਪਾਂ AI।
ਹੁਣ ਕਰੋਗੇ?
ਤੇ ਹੁਣ ਆਪਾਂ, ਮੇਰਾ ਇਰਾਦਾ ਹੈ ਵੀ ਗੇਮ ਚੇਂਜਰ ਦੇ ਨਾਲ ਕਰਾਂਗੇ ਸਰ ਜੀ।
Accuvance ਦਾ ਗੇਮ ਚੇਂਜਰ ਲਾਉਂਗੇ?
ਹਾਂਜੀ, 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 ਗੇਮ ਚੇਂਜਰ ਦੇ ਨਾਲ।
ਠੀਕ ਹੈ, ਪਹਿਲਾਂ thank you ਜੀ ਵਿਸ਼ਵਾਸ ਕਰਨ ਲਈ। ਬਾਈ Accuvance ਦਾ ਸੀਮਨ ਯੂਜ਼ ਕਰ ਰਿਹਾ। ਬਾਈ, ਕੰਸੈਪਸ਼ਨ ਵਗੈਰਾ ਕਿਵੇਂ? ਇੱਧਰ ਨੂੰ, ਇੱਧਰ ਨੂੰ।
ਹਾਂਜੀ, ਹਾਂਜੀ, ਕੰਸੈਪਸ਼ਨ ਰੇਟ ਤਾਂ ਸਰ ਜੀ ਬਹੁਤ ਵਧੀਆ ਸਰ ਜੀ।
ਅੱਛਾ, ਵਧੀਆ ਮਿਲ ਰਿਹਾ।
ਹਾਂਜੀ, ਹਾਂਜੀ, ਹਾਂਜੀ ਸਰ।
ਠੀਕ ਹੈ।
ਜਿੱਥੇ ਵੀ ਸਰ ਜੀ ਲਾਇਆ ਆਪਣਾ, ਇੱਕ ਇੱਕ ਸੀਮਨ ਦੇ ਨਾਲ ਹੀ ਸਰ ਇਹਨੇ ਮੰਨ ਕੇ ਚਲੋ ਕੰਸੈਪਸ਼ਨ ਰੇਟ ਮਿਲਿਆ ਸਰ।
ਮਿਲਿਆ ਤੁਹਾਨੂੰ?
ਹਾਂਜੀ, ਹਾਂਜੀ।
ਬਹੁਤ ਵਧੀਆ ਜੀ। ਤੇ ਬਾਈ ਕੋਲ ਸੀਮਨ ਉਪਲਬਧ ਹੈ ਜੀ, ਗੇਮ ਚੇਂਜਰ, ਪਾਰਕਰ, Accuvance ਦਾ। ਤੇ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਤੇ ਆਥੋਰਾਈਜ਼ਡ ਡਿਸਟ੍ਰੀਬਿਊਟਰ ਤੋਂ ਸੀਮਨ ਲਓ ਜੀ, ਡੁਪਲੀਕੇਸੀ ਬਚਣ ਤੋਂ ਲਈ। ਮੈਂ ਹੋਰ ਵੀ ਡਾਕਟਰ ਵੀਰਾਂ ਨੂੰ ਕਹਿਣਾ, ਬਾਈ ਨੇ ਸਾਡੇ ਡਿਸਟ੍ਰੀਬਿਊਟਰਾਂ ਤੋਂ ਸੀਮਨ ਖਰੀਦਿਆ ਹੋਇਆ। ਬਹੁਤ ਬਹੁਤ ਧੰਨਵਾਦ ਜੀ। ਤੇ Accuvance company ਦੇ ਨਾਲ ਜੁੜਨ ਦੇ ਲਈ ਨੰਬਰ ਸਕਰੀਨ ਦੇ ਉੱਪਰ ਮੇਰਾ ਵੀ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ ਹੋਰ ਡਾਕਟਰ ਵੀਰ ਵੀ ਸੀਮਨ ਲੈਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਆ ਬਾਈ ਕੋਲ ਤੁਸੀਂ ਦੇਖ ਰਹੇ ਹੋ ਜੀ, Accuvance ਦੀ ਡਾਇਰੈਕਟਰੀ ਹੈ, ਇਹਦੇ ਵਿੱਚ ਇੰਪੋਰਟਡ ਬੁੱਲ ਨੇ ਬ੍ਰਾਜ਼ੀਲ ਦੇ, CRI imported ਸੀਮਨ ਵੀ ਆਉਂਦਾ ਹੈ। ਬਾਈ, ਤੁਹਾਨੂੰ ਅਗਲੇ ਰਾਊਂਡ 'ਚ CRI ਸੀਮਨ ਵੀ ਦੇ ਕੇ ਜਾਵਾਂਗੇ।
Okay, thank you.
ਠੀਕ ਹੈ ਵੀਰੇ। ਜਿਹੜੇ ਤੁਸੀਂ ਚੰਗੀਆਂ ਗਾਵਾਂ ਦੱਸ ਰਹੇ ਹੋ, ਉੱਥੇ let's go ਵਗੈਰਾ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂਜੀ, ਹਾਂਜੀ। ਠੀਕ ਹੈ।
ਬਹੁਤ ਧੰਨਵਾਦ ਵੀਰੇ ਟਾਈਮ ਦੇਣ ਦੇ ਲਈ।